ਅੰਮ੍ਰਿਤਸਰ ਵਿੱਚ ਆਮ ਆਦਮੀ ਪਾਰਟੀ ਦੀ ਐਸਸੀ ਵਿੰਗ ਵੱਲੋਂ ਭੰਡਾਰੀ ਪੁਲ ਤੇ ਕੇਂਦਰ ਸਰਕਾਰ ਖਿਲਾਫ ਯੋਰਦਾਰ ਪ੍ਰਦਰਸ਼ਨ ਕੀਤਾ ਪ੍ਰਦਰਸ਼ਨਕਾਰੀਆਂ ਨੇ ਮੋਦੀ ਸਰਕਾਰ ਦਾ ਪੁਤਲਾ ਸਾੜ ਕੇ ਮਨਰੇਗਾ ਸਕੀਮ ਵਿੱਚ ਕੀਤੀਆਂ ਜਾ ਰਹੀਆਂ ਤਬਦੀਲੀਆਂ ਦਾ ਵਿਰੋਧ ਕੀਤਾ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੇ ਕਿਹਾ ਕਿ ਕੇਂਦਰ ਸਰਕਾਰ ਮਨਰੇਗਾ ਵਰਗੀ ਲੋਕ ਹਤਾਇਸ਼ੀ ਯੋਜਨਾ ਨੂੰ ਕਮਜ਼ੋਰ ਕਰ ਰਹੀ ਹੈ ਜੋ ਗਰੀਬ ਮਜ਼ਦੂਰਾ ਤੇ ਸਿੱਧਾ ਹਮਲਾ ਹੈ ਉਨਾ ਦੱਸਿਆ ਕਿ ਕੇਂਦਰ ਆਪਣੇ ਵਿੱਤੀ ਹਿੱਸੇ ਤੋਂ ਹੱਥ ਖਿੱਚ ਰਹੀ ਹੈ ਆਪਨੇ ਤਾਵਾ ਨੇ ਚੇਤਾਵਨੀ ਦਿੱਤੀ ਕਿ ਅਗਰ ਇਹ ਫੈਸਲਾ ਵਾਪਸ ਨਹੀਂ ਹੋਇਆ ਤਾਂ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ ਦੀ ਸਰਕਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਚ ਚੱਲਦੀ ਹੈ ਉਹਨੇ ਪਹਿਲਾਂ ਤਿੰਨ ਕਾਲੇ ਕਾਨੂੰਨ ਕਿਸਾਨਾਂ ਦੇ ਖਿਲਾਫ ਪਾਸ ਕੀਤੇ ਸੀ ਉਸ ਤੋਂ ਲਗਾਤਾਰ ਕਿਸਾਨਾਂ ਨੇ ਪ੍ਰੋਟੈਸਟ ਕੀਤਾ ਇਹ ਸਿੱਧਾ ਪੰਜਾਬ ਤੇ ਅਟੈਕ ਦਾ ਹਮਲਾ ਹੈ ਭਾਰਤੀ ਜਨਤਾ ਪਾਰਟੀ ਮੋਦੀ ਸਰਕਾਰ ਦਾ ਕੋ ਕਾਨੂੰਨ ਵਾਪਸ ਹੋਏ ਉਸ ਤੋਂ ਬਾਅਦ ਹੁਣ ਇਹਨਾਂ ਨੇ ਮਜ਼ਦੂਰਾਂ ਤੇ ਇੱਕ ਜਿਹੜਾ ਕਾਲਾ ਕਾਨੂੰਨ ਲਿਆ ਕੇ ਮੰਦਰੇਗਾ ਨੂੰ ਖਤਮ ਕਰਕੇ ਰੋਜ਼ਗਾਰ ਦਾ ਜਿਹੜਾ ਸਾਧਨ ਖਤਮ ਕਰਕੇ ਮਜ਼ਦੂਰਾਂ ਦਾ ਉਹਨੇ ਕਾਨੂੰਨ ਲਿਆ ਰਿਹਾ ਹੈ ਔਰ ਇਹ ਕਿਸਾਨ ਔਰ ਮਜ਼ਦੂਰਾਂ ਦੇ ਖਿਲਾਫ ਖਾਸ ਕਰਕੇ ਪੰਜਾਬ ਦੇ ਖਿਲਾਫ ਇਹ ਭਾਰਤੀ ਜਨਤਾ ਪਾਰਟੀ ਦੀ ਨਰਿੰਦਰ ਮੋਦੀ ਸਰਕਾਰ ਹੈ ਉਹਦੇ ਅਸੀਂ ਵਿਰੋਧ ਦੇ ਅੰਦਰ ਅੱਜ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਹੈ ਔਰ ਮੋਦੀ ਸਰਕਾਰ ਦਾ ਪੁਤਲਾ ਸਾੜਿਆ ਹੈ ਇਹ ਮਾਝਾ ਜੋਧਵੰਦਾ ਅਸੀਂ ਪੁਤਲਾ ਸਾੜਿਆ ਹੈ ਔਰ ਲਗਾਤਾਰ ਚਿੱਲੇ ਲੈਵਲ ਤੇ ਵੀ ਅਸੀਂ ਸਾੜਦੇ ਹਾਂ ਜਿੰਨਾ ਚਿਰ ਇੱਕ ਰੋਲ ਵਾਪਸ ਨਹੀਂ ਹੁੰਦਾ ਅੱਜ ਦਾ ਜਿਹੜਾ ਸਾਡਾ ਪ੍ਰੋਟੈਸਟ ਹੈ ਇਹ ਪੂਰੇ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਦੀ ਦਿਸ਼ਾ ਦੇ ਸੰਸਾਰ ਸਰ ਸardar bhagwan singh ਦੀ ਮੰਗ ਮੁੱਖ ਮੰਤਰੀ ਸਾਹਬ ਦੀ ਦਿਸ਼ਾ ਦੇ ਸੰਸਾਰ ਸਰ ਅਸੀਂ ਇਹ ਇਤਿਹਾਜ ਪਟਸ ਕੀਤਾ ਹੈ ਇਹ ਪਤਲਾ ਸਾੜਿਆ ਲੇਕਿਨ ਮੰਨਣਾ ਕਿ ਲੱਗਦੀ ਹੈ ਨਾਮ ਬਦਲਣ ਦੀ ਉਹਨਾਂ ਕਹਿੰਦਾ ਕਿ ਜੀ ਰਾਮ ਦੇ ਨਾਮ ਰੱਖਿਆ ਹੈ ਉਹਦੇ ਨਾਲ ਲੋਕਾਂ ਨੂੰ ਜਿਹੜਾ ਫਾਇਦਾ ਹੋਵੇਗਾ ਦੇਖੋ ਜੀ ਰਾਮ ਜੀ ਦੇ ਨਾਲ ਇਹ ਸਾਡਾ ਜਿਹੜਾ ਮਨਰੇਗਾ ਦਾ ਮਤਲਬ ਕਿ ਮਹਾਤਮਾ ਗਾਂਧੀ ਜੀ ਦੇ ਨਾਂ ਤੇ ਇਹ ਬਣਿਆ ਸੀ ਨਰੇਗਾ ਜਿਹੜਾ ਸੀ ਨਹਿਰੂ ਜੀ ਦੇ ਨਾਂ ਤੇ ਬਣਿਆ ਸੀ ਅਸੀਂ ਕਿਸੇ ਧਾਰਮਿਕ ਖਵਾਦ ਵਿਵਾਦ ਚ ਨਹੀਂ ਪੈਣਾ ਚਾਹੁੰਦੇ ਔਰ ਭਾਰਤੀ ਜਨਤਾ ਪਾਰਟੀ ਧਾਰਮਿਕ ਤੌਰ ਤੇ ਲੋਕਾਂ ਦੀਆਂ ਭਾਵਨਾਵਾਂ ਪਟਕਾ ਕੇ ਦੇਸ਼ ਤੇ ਪਰ ਰਾਜ ਕਰਨਾ ਚਾਹੁੰਦੀ ਹੈ ਉਹ ਪੰਜਾਬ ਦੇ ਅੰਦਰ ਵੀ ਰਾਜ ਕਰਨਾ ਚਾਹੁੰਦੀ ਹੈ ਉਹ RAM ji ਜਾਂ ਗੁਰਨਾਨਕ ਤੇਜ ਜੀ ਮਹਾਰਾਜ ਜੀ ਜਾਂ ਅੱਲਾ ਜੀ ਜਾਂ ਪਰਮੇਸ਼ਵਰ ਕੋਈ ਵੀ ਇੱਕ ਹੈ ਕਿਸੇ ਨੂੰ ਪਰਮੇਸ਼ਵਰ ਦੇ ਨਾਂ ਤੇ ਕੋਈ ਇਹ ਹੁਣ ਸਾਨੂੰ ਇਸ ਤਰ੍ਹਾਂ ਇਸ ਗੱਲ ਦਾ ਨਹੀਂ ਹੈ ਸਾਨੂੰ ਇਸ ਗੱਲ ਦਾ ਹੈ ਕਿ ਮਜ਼ਦੂਰਾਂ ਔਰ ਕਿਸਾਨਾਂ ਤੇ ਹਮਲਾ ਹੈ ਔਰ ਅਸੀਂ ਉਹਨਾਂ ਦੇ ਮਜ਼ਦੂਰਾਂ ਔਰ ਕਿਸਾਨਾਂ ਦੇ ਹੱਕ 'ਚ ਅਸੀਂ ਪਟਸ ਕਰ ਰਹੇ ਹਾਂ ਤਾਂ ਜੇ ਇਹ ਕਾਲਾ ਕਾਨੂੰਨ ਵਾਪਸ ਹੋ ਚੁਕੇ ਕੀ ਮਹਾਤਮਾ ਗਾਂਧੀ ਜੀ ਦੀ ਤਸਵੀਰ ਕਰਵਾ ਕੇ ਸੁਪਰਵਾਣ ਸਰਕਾਰ ਨੇ ਪੰਜਾਬ ਤੇ ਪਹਿਲਾ ਹੀ ਗਾਂਧੀ ਜੀ ਦਾ ਬਣਾਇਆ ਇਸ ਤਰ੍ਹਾਂ ਨਹੀਂ ਜੇ ਮਹਾਤਮਾ ਗਾਂਧੀ ਜੀ ਦੀ ਤਸਵੀਰ ਹਟਾ ਕੇ ਬਾਬਾ ਸਾਹਿਬ ਮੇਟਕਰ ਦਾ ਕੋਈ ਸਨਮਾਨ ਨਹੀਂ ਜਿਹਨੇ ਭਾਰਤ ਦਾ ਸੰਵਿਧਾਨ ਲਿਖਿਆ ਜਿਹਨੇ 85% ਲੋਕਾਂ ਨੂੰ ਇਸ ਦੇ ਅੰਦਰ ਜੀਣ ਦਾ ਹੱਕ ਦਿੱਤਾ ਪੜ੍ਹਾਈ ਲਿਖਾਈ ਦਲਿਤ ਪਿਛੜੇ ਸਮਾਜ ਦੇ ਲੋਕਾਂ ਨੂੰ ਔਰਤਾਂ ਨੂੰ ਅਧਿਕਾਰ ਦਿੱਤੇ ਕਿ ਉਹਦਾ ਸਨਮਾਨ ਨਹੀਂ ਬੰਦਾ ਕਿ ਬਗਤ ਸਿੰਘ ਜੀ ਦਾ ਸਨਮਾਨ ਨਹੀਂ ਬੰਦਾ ਜਿਹਨਾਂ ਨੇ ਦੇਸ਼ ਵਾਸਤੇ ਨੌਜਵਾਨ ਉਹਦੇ ਕੁਰਬਾਨੀ ਦਿੱਤੀ ਅਸੀਂ ਮਹਾਤਮਾ ਗਾਂਧੀ ਜੀ ਤੇ ਖਲਾਫ ਨਹੀਂ ਹੈ ਲੇਕਿਨ ਜਿਹਨਾਂ ਲੋਕਾਂ ਨੂੰ ਅਜੇ ਤੱਕ ਸਨਮਾਨ ਨਹੀਂ ਮਿਲਿਆ 70 ਸਾਲ ਦੀ ਆਜ਼ਾਦੀ ਤੋਂ ਬਾਅਦ ਉਹਨਾਂ ਦਾ ਵੀ ਸਨਮਾਨ ਬੰਦਨਾ ਉਹਨਾਂ ਨੂੰ ਵੀ ਤਾਂ ਮੌਕਾ ਦੇਣਾ ਚਾਹੀਦਾ ਹੈ ਮਹਾਤਮਾ ਗਾਂਧੀ ਜੀ ਦੀ ਫੋਟੋ ਢਾਣ ਦਾ ਮਤਲਬ ਇਹ ਨਹੀਂ ਕਿ ਅਮੇਡਕਰ ਔਰ ਭਗਤ ਸਿੰਘ ਦੀ ਫੋਟੋ ਲਗਾਉਣਾ ਗਾਂਧੀ ਜੀ ਦਾ ਸਨਮਾਨ ਘਟਦਾ ਹੈ ਇਹ ਸਾਰਿਆਂ ਦਾ ਸਨਮਾਨ ਬਰਾਬਰ ਹੈ ਜੀ ਸਮਝੋ ਕਿ ਕਿਹੜੀ ਤਰ੍ਹਾਂ ਦੀ ਪਛਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਦੇ ਵਿੱਚ ਜਿਹੜੇ ਏ ਮਲਕੀ ਉਹ ਜਿਹੜਾ ਮੇਨ ਜਿਹੜਾ ਆਪਾਂ ਇੱਥੇ ਗੱਲ ਕਰੀਏ ਬੜੀ ਲੰਬੀ ਚੋੜੀ ਗੱਲ ਹੋ ਜਾਂਦੀ ਆ ਉਹ ਜੋ ਇਹਦੇ ਵਿੱਚ ਕਾਨੂੰਨ ਲਿਆ ਰਿਹਾ ਹੈ ਕਿ ਇਹ ਜਿਹੜਾ ਕੇਂਦਰ ਸਰਕਾਰ ਹੈ ਸੈਂਟਰ ਦੀ ਬੀਜੇਪੀ ਗਵਰਨਮੈਂਟ ਹੈ ਉਹ ਇਹਦੇ ਵਿੱਚ 40% ਤੋਂ ਹਿੱਸਾ ਸਟੇਟ ਤੋਂ ਲੈਣਾ ਚਾਹੁੰਦੀ ਹੈ ਮੰਧਰੇਗਾ ਦੇ ਅੰਦਰ ਜਦ ਕਿ ਪਹਿਲਾਂ 90% ਹਿੱਸਾ ਜਿਹੜਾ ਹੈ ਉਹ ਸੈਂਟਰ ਸਰਕਾਰ ਦਾ ਹੈ ਸੈਂਟਰ ਸਰਕਾਰ ਨੇ ਇੱਕ ਕਾਨੂੰਨ ਬਣਾਇਆ ਸੀ ਤਾਂ ਹੁਣ ਇਹ ਕਹਿੰਦੇ 40% ਸਟੇਟ ਪਾਵੇ ਔਰ ਇਹਨੂੰ ਡਿਜੀਟਲ ਕਰਨਾ ਚਾਹੁੰਦੀ ਆਨਲਾਈਨ ਤੇ ਜਿਹੜੇ ਪਿੰਡਾਂ ਦੇ ਵਿੱਚ ਮਜ਼ਦੂਰ ਹੈ ਕਈਆਂ ਕੋਲ ਤੋਂ ਮੋਬਾਈਲ ਹੀ ਨਹੀਂ ਗਿਆ ਕਈਆਂ ਕੋਲ ਮੋਬਾਈਲ ਨਹੀਂ ਲੈਪਟਾਪ ਕਿਥੋਂ ਲਿਆਣਗੇ ਕਿੱਦਾਂ ਉਹਨਾਂ ਦੀ ਆਨਲਾਈਨ ਹਾਜ਼ਰੀ ਹੋਏਗੀ ਇਹਦੇ ਨਾਲ ਨਾਲ ਉਹ ਕਹਿਣਾ ਚਾਹੁੰਦੇ ਮੈਂ ਸਾਰਾ ਸਟੱਡੀ ਕੀਤਾ ਉਹ ਕਹਿਣਾ ਚਾਹੁੰਦੇ ਆ ਕਿ ਉਹਦੇ ਵਿੱਚ ਅਸੀਂ ਜਿਹੜੀ ਜਿਹੜਾ ਕੰਮ ਦੇਣਾ ਹੈ ਮੰਦਰੇ ਕਹਾਦਾ ਹਜ਼ੂਰੀ ਦੇਣੀ ਹੈ ਉਹ ਵੀ ਕੇਂਦਰ ਨੂੰ ਡਿਸਾਈਡ ਕਰੇਗਾ ਕਿ ਕਿਹੜਾ ਕੰਮ ਕਰੇ ਮਜ਼ਦੂਰ ਕੋ ਕਰਾਣਾ ਹੈ ਇਹ ਸਾਰੇ ਦਾ ਸਾਰਾ ਕੰਟਰੋਲ ਆਪਣੇ ਕੋ ਰੱਖ ਕੇ ਔਰ ਸਿੱਧੇ ਦਾ ਸਿੱਧਾ ਲੋਕਾਂ ਨੂੰ ਉਹ ਗੁੰਮਰਾਹ ਕਰਕੇ ਆਪਣੇ ਨਾਲ ਜੋੜਨਾ ਚਾਹੁੰਦੇ ਆ ਇਹਦੇ ਤੇ ਨਾ ਮੰਡਰੇਗਾ 'ਚ ਕੋਈ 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 ਫਾਲਤੂ ਨਹੀਂਗਾ ਨਾ ਕੋਈ ਨਰੇਗਾ 'ਚ ਸੀ ਉਹ ਬਧਿਆ ਅੱਛਾ ਕਾਨੂੰਨ ਹੈ ਔਰ ਸਟੇਟ ਨੂੰ ਹੀ ਪਤਾ ਹੈ ਪਿੰਡ ਦੇ ਸਰਪੰਚ ਨੂੰ ਪਤਾ ਹੈ ਐਮਐਨਏ ਨੂੰ ਪਤਾ ਹੈ ਡੀਸੀ ਨੂੰ ਪਤਾ ਹੈ ਕਿ ਕਿਹੜੇ ਮਜ਼ਦੂਰ ਲੋਕੇ ਚਾਹੀਦਾ ਹੈ ਉਹ ਕਾਨੂੰਨ ਜਿਹੜਾ ਇਸ ਤਰ੍ਹਾਂ ਬਣਿਆ ਹੋਇਆ ਹੈ ਇਹ ਅਲੱਗ ਤਰੀਕੇ ਦੇ ਨਾਲ ਇਹ ਲੋਕਾਂ ਨਾਲ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਤੱਕਰ ਤੋਂ ਖਾ ਕਰਨਾ ਚਾਹੀਦਾ ਹੈ ਮੈਂ ਠੇਕੇਦਾਰਾ ਮਰਜੀ ਸਿੰਘ ਸਟੇਟ ਸੈਕਟਰੀ ਮਾਝਾ ਜੋਂ ਇਨਚਾਰਜ ਐਚੀ ਵਿੰਗ ਜੋ ਅੱਜ ਇੱਥੇ ਰੋਜ਼ ਪ੍ਰਦਰਸ਼ਨ ਹੋ ਰਿਹਾ ਅੰਮ੍ਰਿਤਸਰ ਵਿਖੇ ਐਚੀ ਵਿੰਗ ਵੱਲੋਂ ਕੀਤਾ ਜਾ ਰਿਹਾ ਜੋ ਮੋਦੀ ਸਰਕਾਰ ਨੇ ਪਿਛਲੇ ਦਿਨੀ ਮੰਤਰਿੰਗਾ ਦੀ ਸਕੀਮ ਪੰਜਾਬ ਦੇ ਅੰਦਰ ਖਤਮ ਕਰਨ ਦੀ ਸੋਚੀ ਆ ਉਹਦੇ ਵਿਰੋਧ ਦੇ ਵਿੱਚ ਪੂਰੇ ਪੰਜਾਬ ਦੇ ਅੰਦਰ ਥਾਂ-ਥਾਂ ਧਰਨੇ ਦਿੱਤੇ ਜਾ ਰਹੇ ਆ ਪ੍ਰਦਰਸ਼ਨ ਹੋ ਰਿਹਾ ਇਹ ਮੋਦੀ ਸਰਕਾਰ ਜਿਹੜੀ ਆ ਗਰੀਬਾਂ ਨੂੰ ਕੱਢਿਓ ਲੈ ਕੇ ਖਤਮ ਕਰਨਾ ਚਾਹੁੰਦੀ ਆ ਕਿਉਂਕਿ ਗਰੀਬ ਇਹਨਾਂ ਦਾ ਰਹਿ ਨਹੀਂ ਦੇਣਾ ਗਰੀਬ ਮਜ਼ਦੂਰ ਕਿਸਾਨਾਂ ਸਭ ਨੂੰ ਖਤਮ ਕਰਨਾ ਚਾਹੁੰਦੀ ਆ ਔਰ ਆਰਾਮ ਰਾਜ ਦੀਆਂ ਗੱਲਾਂ ਕਰਦੇ ਆ ਔਰ ਜਿਹੜਾ ਗਰੀਬਾਂ ਦਾ ਜਿਹੜੀ ਰੋਟੀ ਰੋਜੀ ਆ ਮਨਰੇਗਾ ਦੇ ਨਾਲ 100 ਦਿਨ ਦੀ ਿਹਤਿਆਰੀ ਲਾ ਕੇ ਚਲਦੀ ਆ ਉਹਨੂੰ ਬਿਲਕੁਲ ਹੀ ਖਤਮ ਕਰਕੇ ਕਿਉਂਕਿ ਇਹ ਬਾਬਾ ਸਾਹਿਬ ਦੇ ਡਾਕਟਰ ਪੀਮਰਾ ਉਹ ਮੇਰਗੱਬ ਜੀ ਦਾ ਲਿਖਿਆ ਹੋਇਆ ਸੰਵਧਾਨ ਨੂੰ ਵੀ ਭਾਜਪੀ ਕਦੋਂ ਕਰਨਾ ਚਾਹੁੰਦੀ ਹੈ ਇਹ ਗਰੀਬਾਂ ਦੇ ਪੂਰੇ ਹੱਕ ਖੋਲਾ ਜਾਂਦੀ ਆ ਇਸ ਕਾਲਾ ਪੰਜਾਬ ਦੇ ਅੰਦਰ ਪੂਰੇ ਆਮ ਆਦੀ ਪਾਰਟੀ ਹਰ ਜਗ੍ਹਾ ਹਰ ਜ਼ਿਲ੍ਹੇ ਜਾਂ ਹਰ ਜੋਂ ਦੇ ਵਿੱਚ ਰੋਜ਼ ਪ੍ਰਦਰਸ਼ਨ ਕਰ ਰਹੀ ਹੈ ਧਰਨੇ ਦਿੱਤੇ ਜਾ ਰਹੇ ਬਿਊਰੋ ਰਿਪੋਰਟ ਪਰਕ ਟੀਵੀ ਅੰਮ੍ਰਿਤਸਰ